ਹਲਕਾ ਮਜੀਠਾ ਦੇ ਪਿੰਡ ਰੰਗੀਲਪੁਰ ਵਿੱਚ ਨਹਿਰੀ ਖਾਲ ਨੂੰ ਲੈ ਕੇ ਦੋ ਪਰਿਵਾਰਾਂ ਵਿੱਚ ਹੋਇਆ ਵਾਦ ਵਿਵਾਦ। ਦੋਹਾਂ ਪਰਿਵਾਰਾਂ ਨੇ ਲਾਏ ਇੱਕ ਦੂਜੇ ਤੇ ਦੋਸ਼। ਮਾਮਲਾ ਪੁਲਿਸ ਤੱਕ, ਪੁਲਿਸ ਕਰ ਰਹੀ ਹੈ ਮਾਮਲੇ ਦੀ ਜਾਂਚ। ਤੁਸੀਂ ਜੁੜੇ ਰਹੋ Public Crime News ਦੇ ਨਾਲ। ਮਜੀਠੇ ਤੋਂ ਰਣਜੀਤ ਸਿੰਘ ਦੀ ਰਿਪੋਰਟ, ਮੈਂ ਕਿਰਪਾਲ ਸਿੰਘ ਛਿੱਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਸਾਹਿਬ ਜੀ, ਕੀ ਨਾਮ ਕੀ ਨਾਂ ਜੀ ਆਪਣਾ?
ਮੇਰਾ ਨਾਮ ਸਾਹਿਬ ਸਿੰਘ, ਪਿੰਡ ਰੰਗੀਲਪੁਰੇ ਤੋਂ ਜੀ।
ਕਿਹੜਾ ਪਿੰਡ ਆ ਜੀ? ਇਹ ਕੀ
ਇਹਦਾ ਨੇ ਜੀ ਰਾਤੀ ਦਸ ਵਜੇ ਦਾ, ਅਠਾਰਾਂ ਤਰੀਕ ਨੂੰ ਦਸ ਵਜੇ ਰਾਤ ਦਾ ਵਾਕਿਆ ਵਾ। ਇਹ ਜਿਹੜਾ ਖਾਲ ਆ ਸਾਡਾ ਜੱਦੀ ਪੁਰਸੀ ਚੱਲਦਾ ਆ ਰਿਹਾ, ਜਿਹਦੇ ਤੇ ਰਕਬਾ ਸਾਡਾ ਰਲਾ- ਲਗਭਗ ਗਾੜੀ ਚਾਲੀ ਪੰਜਾਹ ਕਿੱਲੇ ਆ, ਸਾਡੇ ਸਾਰੇ ਭਰਾਵਾਂ ਦਾ ਸਾਂਝਾ। ਇਹ ਰਾਤ ਇਹਨਾਂ ਨੇ ਪੋਕਲੈਨ ਲਿਆ ਕੇ ਮਸਵਿੰਦਰ ਸਿੰਘ ਤੇ ਜਸਵਿੰਦਰ ਸਿੰਘ ਤੇ ਹਰਜਿੰਦਰ ਸਿੰਘ, ਨਾਲ ਇਹਨਾਂ ਦਾ ਇੱਕ ਬੇਟਾ ਸੀਗਾ ਤੇ ਕੁਝ ਅਣਪਛਾਤੇ ਬੰਦੇ ਸੀਗੇ। ਰਾਤ ਇਹਨਾਂ ਦਸ ਵਜੇ ਪੋਕਲੈਨ ਲਿਆ ਕੇ ਜਦੋਂ ਇੱਥੇ ਢਾਉਣਾ ਚਾਲੂ ਕੀਤਾ ਇਹਨੂੰ ਖਾਲ ਨੂੰ, ਤੇ ਸਾਨੂੰ ਪਤਾ ਲੱਗਾ ਵਾ ਤੇ ਅਸੀਂ ਪੁਲਿਸ ਨੂੰ ਇਨਫੋਰਮੇਸ਼ਨ ਦਿੱਤੀ ਆ ਵੀ ਸਾਡੇ ਇੱਥੇ ਰਾਤ ਅਹ, ਇਹ ਸਾਡਾ ਖਾਲ ਜਿਹੜਾ ਢਾਇਆ ਜਾ ਰਿਹਾ। ਜਿਹੜਾ ਖਾਲ ਆ ਇਹ ਦੋ ਫੁੱਟ ਅਹ, ਦੋ ਕਰਮਾ ਸੜਕ ਦਾ ਥਾਂ ਛੱਡ ਕੇ ਗਾੜੀ ਸਾਡਾ ਫੇਰ ਖਾਲ ਦੋ ਕਰਮ ਦਾ ਵਾ, ਜਿਹੜਾ ਅੱਗੇ ਵੀ ਇਹਨਾਂ ਪਹਿਲੋਂ ਵੀ ਵੱਢ ਵੱਢ ਕੇ ਛੋਟਾ ਕਰ ਦਿੱਤਾ ਗਿਆ। ਅਸੀਂ ਹੁਣ ਝੋਨਾ ਲਾਉਣ ਦੀ ਤਿਆਰੀ 'ਚ ਆ, ਇਹਨਾਂ ਰਾਤੀ ਸਾਡਾ ਖਾਲ ਢਾਤਾ ਇਸ ਚੀਜ਼ ਦਾ, ਤੇ ਇਹ ਸਾਨੂੰ ਬੜਾ ਨੁਕਸਾਨ ਹੈ। ਜਿੱਥੇ ਕਿ ਸਰਕਾਰ ਕਹਿੰਦੀ ਆ ਵੀ ਤੁਸੀਂ ਨਹਿਰੀ ਇਹ ਲਾਓ ਆਪਣਾ ਪਾਣੀ।
ਜਿਹੜੀ ਸ਼ਿਕਾਇਤ ਕੀਤੀ ਉਸ ਤੇ ਕੀ ਕਾਰਵਾਈ ਕੀਤੀ ਜਾ ਰਹੀ ਪੁਲਿਸ ਵੱਲੋਂ?
ਉਸ ਤੇ ਅਜੇ ਤੱਕ ਜਿੰਨਾ ਕੁ ਸਾਡੇ ਧਿਆਨ 'ਚ ਆ ਵੀ ਰਾਤੀ ਅਸੀਂ ਇੱਕ ਟਰੱਕ ਹੀ ਇਹਨਾਂ ਦਾ ਪੋਕਲਾਈਨ ਹੀ ਉੱਥੇ ਲਾ ਆਏ ਆਂਗੇ, ਜਿੱਥੇ ਇਹਨਾਂ ਲੱਦਣੀ ਸੀ ਮਸ਼ੀਨ ਉਹ ਲਾ ਆਏ ਆਂਗੇ, ਤੇ ਬਾਕੀ ਅਜੇ ਤੱਕ ਕੋਈ ਬਹੁਤੀ ਸਾਨੂੰ ਪਤਾ ਨਹੀਂ ਲੱਗਾ ਵੀ ਇਹਦੇ ਤੇ ਕੀ ਕਾਰਵਾਈ।
ਹੁਣ ਮੰਗ ਕੀ ਕਰਦੇ ਹੋ ਪ੍ਰਸ਼ਾਸਨ ਤੋਂ?
ਅਸੀਂ ਕਾਰਵਾਈ ਇਹ ਮੰਗ ਇਹ ਕਰਦੇ ਹਾਂ ਪ੍ਰਸ਼ਾਸਨ ਨੂੰ ਵੀ ਇਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਵੇ, ਜੋ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਏ ਤੇ ਸਾਡਾ ਖਾਲ ਇੱਥੇ ਹੀ ਬਹਾਲ ਰੱਖਿਆ ਜਾਏ। ਜਦ ਕਿ ਅਸੀਂ ਗਾੜੀ ਨਹਿਰੀ ਪਾਣੀ ਸਾਨੂੰ ਬਹੁਤ ਜ਼ਿਆਦਾ ਚਾਹੀਦਾ ਹੁੰਦਾ ਵਾ। ਜਦ ਸਰਕਾਰ ਦੀਆਂ ਵੀ ਇਹ ਸਰਕਾਰ ਵੀ ਇਹ ਕਹਿੰਦੀ ਆ ਵੀ ਨਹਿਰੀ ਪਾਣੀ ਜਿਹੜਾ ਉਹ ਵੱਧ ਤੋਂ ਵੱਧ ਜ਼ਮੀਨ ਨੂੰ ਲਾਓ। ਇਸ ਕਰਕੇ ਇਹ ਆ ਵੀ ਸਾਡੀ ਸਮੇਂ ਮਾਰ ਕੀਤੀ ਆ ਇਹਨਾਂ ਨੇ, ਤੇ ਇਹਨਾਂ ਦੇ ਖਿਲਾਫ ਜੋ ਕਾਨੂੰਨੀ ਕਾ- ਇੱਕ ਇਹਨਾਂ ਨੇ ਟਰੈਕਟਰ ਰਾਤੀ ਜਿਹੜੇ ਜਿਹੜੇ ਟਰੈਕਟਰ ਨਾਲ ਰਾਤੀ, ਇਹ ਮਹਿੰਦਰਾ ਟਰੈਕਟਰ ਸੀਗਾ, ਜਿਹੜੇ ਟਰੈਕਟਰ ਨਾਲ ਰਾਤੀ ਢਾਹ ਕੇ ਖਾਲ ਪੁੱਟ ਕੇ ਜਾ ਰਹੇ ਸੀਗੇ ਤੇ ਉਹ ਇਹ ਭਜਾ ਕੇ ਲੈ ਗਏ ਆ। ਤੇ ਇਹਨਾਂ ਨੇ ਇੱਥੇ ਜਿਹੜੇ ਨਾਲ ਰੁੱਖ ਲਾਏ ਸੀਗੇ, ਅਹ ਸੜਕ ਦੇ ਨਾਲ ਨਾਲ ਜਿਹੜੇ ਰੁੱਖ ਲਾਏ ਸੀ, ਉਹ ਵੀ ਰਾਤੀ ਪੁੱਟ ਦਿੱਤੇ ਗਏ ਹੈਗੇ। ਇਸ ਕਰਕੇ ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਕਿ ਇਹ ਇਹਨਾਂ ਨੂੰ ਨੱਥ ਪਾਈ ਜਾਏ ਤੇ ਅਣਪਛਾਤੇ ਬੰਦੇ ਵੀ ਨਾਲ ਲੈ ਕੇ ਆਏ ਆ।
ਇਹ ਸਾਹਿਬ ਜੀ, ਕੀ ਨਾਮ ਆਪਣਾ?
ਹਰਜਿੰਦਰ ਸਿੰਘ।
ਸਰਦਾਰ ਰਜਿੰਦਰ ਸਿੰਘ ਜੀ, ਇੱਕ ਸਾਹਿਬ ਸਿੰਘ ਹੁਣਾਂ ਦੋਸ਼ ਲਾਏ ਆ ਤੁਹਾਡੇ ਉੱਪਰ ਕਿ ਜਿਹੜਾ ਸਾਡਾ ਜੱਦੀ ਪੁਸ਼ਤੀ ਖਾਲ ਆ ਉਹ ਧੱਕੇ ਦੇ ਨਾਲ ਵਾਹੁਣ ਦੀ ਕੋਸ਼ਿਸ਼ ਕੀਤੀ ਆ ਰਾਤੀ ਦਸ ਵਜੇ। ਇਹ ਕੀ ਕਹਿਣਾ ਚਾਹੁੰਦੇ ਹੋ?
ਵੇਖੋ ਜੀ, ਜ਼ਮੀਨ ਜਿਹੜੀ ਹੈ ਸਾਡੀ ਮਾਲਕੀ ਸੜਕ ਦੇ ਨਾਲ ਲੱਗਦੀ ਹੈ, ਨਾਲ ਹੀ ਖਾਲ ਆ। ਅਸੀਂ ਖਾਲ ਦਾ ਕੰਢਾ ਬੰਨ੍ਹਣ ਡਏ, ਸਾਡੀ ਪੈਲੀ ਨੀਵੀਂ ਆ, ਫਸਲ ਮਾਰ ਹੁੰਦੀ ਹੈ।
ਉਹਦੇ ਕਾਰਨ ਅਸੀਂ ਆਨੇ ਵੀ ਖਾਲ ਜਿਹੜਾ ਕੰਢਾ ਚੌੜਾ ਕਰ ਦਈਏ ਨਾਲ ਨਾਲ ਬਿਲਕੁਲ ਅ, ਅਸੀਂ ਕੋਈ ਅ, ਗਲਤ ਕੰਮ ਨਹੀਂ ਕਰਨੇ। ਆਪਣੇ ਖਾਲ ਨੂੰ ਕੰਢਾ ਚੌੜਾ ਕਰਨ ਕੇ ਆਪਣੀ ਫਸਲ ਬਚਾਉਣ ਕਰਕੇ ਡੇ ਕਰਨ। ਉਹ ਰਾਤ ਨਹੀਂ, ਟਾਈਮ ਸਾਰਾ ਸੱਤ ਸਾਢੇ ਸੱਤ ਦਾ ਸੀ। ਦੋ ਹੀ ਬੰਦੇ ਸੀ, ਹੋਰ ਕੋਈ ਸਾਡੇ ਨਾਲ ਨਹੀਂ।
ਜੀ, ਇਹ ਜਿਹੜਾ ਖਾਲ ਤੁਸੀਂ ਕਰ ਰਹੇ ਹੋ ਸੈੱਟ, ਕੋਈ ਨਿਸ਼ਾਨਦੇਹੀ ਹੋਈ ਹੈ ਕਿ ਉੱਦਾਂ ਕਰਦੇ ਪਏ ਜੋ?
ਵੇਖੋ ਜੀ, ਨਿਸ਼ਾਨਦੇਹੀਆਂ ਦੀਆਂ ਕਈ ਹੋ ਚੁੱਕੀਆਂ ਇਹਦੇ ਪਿਛਾਂਹ।
ਜੀ।
ਨਾਲ ਇਹ ਲਿਖਿਆ ਹੋਇਆ, ਨਕਸ਼ਾ ਸਾਡੇ ਕੋਲ ਆ।
ਜੀ। ਤੇ ਜਿਹੜੇ ਉਹਨਾਂ ਦੋਸ਼ ਲਾਏ ਆ ਸ- ਧੱਕੇਸ਼ਾਹੀ ਕਰਨ ਦੇ, ਕੀ ਕਹਿਣਾ ਚਾਹੁੰਦੇ?
ਸਰਕਾਰੀ ਖਾਲ ਨਾਲ ਲਿਖਿਆ। ਨਹੀਂ, ਕੋਈ ਧੱਕੇਸ਼ਾਹੀ ਨਹੀਂ ਜੀ, ਅਸੀਂ ਤਾਂ ਟਾਈਮ ਨਾਲ ਆਪਣੇ ਕੋਈ ਧੱਕੇ, ਦੋ ਜਣੇ ਅਸੀਂ, ਧੱਕੇਸ਼ਾਹੀ ਕਦੀ ਕਰਨੀ।
ਜੀ।
ਇਹ ਮਸ਼ੀਨ ਵਾਲਾ ਆਪਰੇਟਰ ਸੀ ਤੇ ਇੱਕ ਮੈਂ ਸੀ ਇਕੱਲਾ ਇਕੱਲਾ ਮੈਂ ਸੀ, ਬਾਕੀ ਮੇਰੇ ਇੱਕ ਮੇਰੀ ਲੜਕੀ, ਇੱਕ ਮੇਰੀ ਨਾਲ ਦੀ, ਇਹ ਗਏ ਤੇ ਗਲ ਪੈ ਗਏ ਸਭ ਸਾਨੂੰ।
ਨਹੀਂ, ਉਹਨਾਂ ਦੇ ਪਰਿਵਾਰ ਦੇ ਕੋਈ ਪੰਜ ਤੋਂ ਸੱਤ ਜੀਆਂ ਦੇ ਨਾਲ ਹੀ ਆ ਜੀ।
ਉਨ- ਉਹਨਾਂ ਦੇ ਪਰਿਵਾਰ ਦੇ ਪੰਦਰਾਂ ਵੀਹ ਜੀ ਸੀ, ਸਾਰੇ ਇਕੱਠੇ ਹੋ ਕੇ ਆਏ ਜੀ।
ਠੀਕ ਹੈ ਜੀ।
ਹਾਂਜੀ, ਸਾਹਿਬ ਸਿੰਘ ਹੋਇਆ, ਹਰਜਿੰਦਰ ਸਿੰਘ, ਜੋਰਾਵਰ ਸਿੰਘ, ਮਤਲਬ ਕਵਲ ਦੇ ਮੁੰਡੇ ਤਿੰਨੇ ਲੜਕੇ।
ਠੀਕ। ਠੀਕ ਹੈ ਜੀ।
ਹਾਂਜੀ, ਬਿੱਲੂ ਦੇ ਦੋ ਮੁੰਡੇ ਸੀ ਲੜਕੇ, ਇੱਕ ਪੁਲਸੀ ਵਾਲਾ ਤੀਜਾ।
ਠੀਕ।
ਹਾਂਜੀ, ਵੇਖੋ ਜੀ, ਬੂਝੇ ਜਿਹੜੇ ਲਾਗੇ ਸੜਕ ਦੇ ਹੈਗੇ ਸੀ, ਉਹ ਜਾੜ ਸੀ, ਉਹ ਅਸੀਂ ਪੁੱਟਣ ਵਾਸਤੇ ਮਸ਼ੀਨ ਜਿਹੜੀ ਡਾਈ ਨਾਲ ਬੂਝੇ ਪੁੱਟੇ ਜਾਣ ਤੇ ਸਫਾਈ ਹੋ ਜੀ। ਉਹ ਗਲਤ ਕੰਮ ਨਹੀਂ ਕੀਤਾ, ਬੂਝੇ ਮੌਕਾ ਤੇ ਸਾਡੀ ਟਰਾਲੀ 'ਚ ਪਏ ਹੋਏ ਨੇ।
ਹਾਂਜੀ ਸਰ, ਇੱਕ ਦਰਖਾਸਤ ਆਈ ਹੋਣੀ ਜੀ ਆਪ ਜੀ ਕੋਲ ਸਾਹਿਬ ਸਿੰਘ ਵੱਲੋਂ ਕਿ ਜਿਹੜਾ ਸਾਡੇ ਸਰਕਾਰ ਜ- ਜੱਦੀ ਖਾਲ ਦੇ ਨਾਲ ਛੇੜਛਾੜ ਕੀਤੀ ਗਈ ਹੈ ਜੀ।
ਹਾਂਜੀ, ਮੇਰੇ ਕੋਲ ਅੱਜ ਹੀ ਦਰਖਾਸਤ ਆਈ ਹੈ। ਮੈਂ ਦੋਨਾਂ ਪਾਰਟੀਆਂ ਨੂੰ ਟਾਈਮ ਦਿੱਤਾ, ਜੋ ਵੀ ਤੱਥ ਸਾਹਮਣੇ ਆਏ ਉਹ ਉਹੀ ਕਾਰਵਾਈ ਕੀਤੀ ਜਾਏਗੀ ਤੇ ਬਾਕੀ ਮੇਰੀ ਅਜੇ ਤਸਦੀਕ ਚੱਲ ਰਹੀ ਹੈ। ਬਿਲਕੁਲ ਮੈਂ ਇੱਕ ਇੱਕ ਦੋ ਘੰਟਿਆਂ 'ਚ ਤਸਦੀਕ ਕਰਕੇ ਤੇ ਆਪਣੀ ਰਿਪੋਰਟ ਜਿਹੜੀ ਹੈ, ਇਹਨਾਂ ਦੋਵਾਂ ਪਾਰਟੀਆਂ ਨੂੰ ਬੁਲਾਇਆ ਗਿਆ ਤੇ ਕਾਰਵਾਈ ਕੀਤੀ ਜਾਏਗੀ।